ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟ-ਖੋਹ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਪਿਸਤੌਲ ਦੀ ਨੋਕ ਤੇ ਘਰ ਦੇ ਵਿੱਚ ਵੜ ਕੇ ਲੁੱਟ-ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਅੰਮ੍ਰਿਤਸਰ ਦੇ ADCP Prabhjot Singh Virk ਨੇ ਪ੍ਰੈਸ ਕਾਨਫਰੰਸ ਕਰਦੇ ਦੱਸਿਆ ਕਿ ਜਸਬੀਰ ਸਿੰਘ ਆਪਣੇ ਪਰਿਵਾਰ ਸਮੇਤ ਘਰ 'ਚ ਮੌਜੂਦ ਸੀ ਤੇ ਬਾਹਰਲਾ ਬੂਹਾ ਖੁੱਲ੍ਹਾ ਸੀ ਤੇ ਚਾਰ ਅਣਪਛਾਤੇ ਨੌਜਵਾਨ ਘਰ ਦੇ ਵਿੱਚ ਦਾਖਲ ਹੋਏ ਤੇ ਉਹਨਾਂ ਵੱਲੋਂ ਇੱਥੇ ਲੁੱਟ-ਖੋਹ ਦੀ ਜਿਹੜੀ ਵਾਰਦਾਤ ਹੈ ਉਸ ਨੂੰ ਅੰਜਾਮ ਦਿੱਤਾ ਗਿਆ। ਪਰ ਹੁਣ ਪੁਲਿਸ ਵਾਲਿਆਂ ਨੇ ਇੱਥੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਤੇ ਜਲਦ ਹੀ ਜਿਹੜੀ ਤਫਤੀਸ਼ ਹੈ ਉਹ ਕੀਤੀ ਜਾਵੇਗੀ। ਅੱਗੇ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਕਰ ਰਹੇ ਹਾਂ ਮੁਕੱਦਮਾ ਨੰਬਰ 40 ਦੇ ਵਿੱਚ, ਜਿਹੜੀ ਹੈਗੀ ਸਾਡੇ 379 ਵੀ ਹੋਈ ਸੀਗੀ ਥਾਣਾ ਛੇਹਰਟੇ ਦੇ ਵਿੱਚ 26/2/2024 ਨੂੰ ਰਾਤ 10:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਣਪਛਾਤੇ, ਚਾਰ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ 'ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ, ਮਤਲਬ ਕਿ ਸਨੈਚਿੰਗ ਕੀਤੀ ਸੀਗੀ। ਇਹਨਾਂ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿਉਂਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੇ SHO ਸਾਹਿਬ ਜਿਹੜੇ ਹੈਗੇ ਨੇ ਛੇਹਰਟੇ ਦੇ, ਕਪਿਲ ਕੌਸ਼ਲ ਜੀ ਇੰਸਪੈਕਟਰ ਸਾਹਿਬ, ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ, ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ, ਤੇ ਵਾਰਦਾਤ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ, ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ। ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚੋਂ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹਦੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਹੋਰ ਵੀ ਕੁਝ ਬਰਾਮਦ ਹੋਇਆ ਜਾਂ ਚੋਰੀ ਜਿਹੜੀ ਕੀਤੀ ਗਈ ਸੀ, ਟੋਟਲ ਸਾਰਾ ਕੁਝ ਰਿਕਵਰ ਕਰ ਲਿਆ ਗਿਆ ਜਾਂ ਕੁਝ?
ਸਰ, ਜਿਹੜਾ ਗੋਲਡ ਹੈਗਾ ਸੀ ਉਹ ਵੀ ਬਰਾਮਦ?
ਦੇਖੋ, ਇਹਨਾਂ ਦੇ ਵਿੱਚ ਹਜੇ ਦੋ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ, ਜੋ ਪੁੱਛਗਿੱਛ ਮੁਤਾਬਕ ਜਿਹੜੇ ਹੈਗੇ ਆ ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗਾ ਜੀ।
ਚੋਰੀ ਦਾ ਸਮਾਨ ਸਾਰਾ ਬਰਾਮਦ ਹੋ ਗਿਆ?
ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ, ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦਿਆਂ ਕੋਲ ਹੈ, ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਗ੍ਰਿਫਤਾਰ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਦੋਨੇ ਜਿਹੜੇ ਹੈਗੇ ਆ ਛੇਹਰਟੇ ਏਰੀਏ ਦੇ ਰਹਿਣ ਵਾਲੇ ਹੈਗੇ ਨੇ।
ਇਹਨਾਂ ਵੱਲੋਂ ਰੇਕੀ ਕੀਤੀ ਗਈ ਸੀ ਪਹਿਲੇ ਜਾਂ ਕਿਸ ਤਰੀਕੇ ਨਾਲ?
ਇਹਨਾਂ ਦੇ ਵਿੱਚੋਂ ਇੱਕ ਉੱਥੇ ਮੁਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ, ਉਹਨੂੰ ਪਤਾ ਸੀਗਾ ਵੀ ਇੰਨੇ ਕੁ ਵਜੇ ਜਿਹੜੇ ਅੱਜ ਵਿਆਹ 'ਤੇ ਜਾਣਾ, ਇਹ ਤਿਆਰ ਹੈਗਾ ਤੇ ਇਹਨਾਂ ਦੇ ਕੋਲ ਗੋਲਡ ਹੋਏਗਾ ਤਾਂ ਉਸ ਹਿਸਾਬ ਨਾਲ ਹੈਗਾ।
ਸੀਸੀਟੀਵੀ ਵੀ ਪੁਲਿਸ ਕੋਲ ਇਹਨਾਂ ਦੀ ਸੀਸੀਟੀਵੀ ਵੀ ਮਿਲੀ ਹੈ ਕੋਈ?
ਹਾਂਜੀ, ਉਦੋਂ ਮੌਕੇ ਤੋਂ ਹੀ ਲਈ ਸੀਗੀ ਜੀ ਇਹਨਾਂ ਦੀ ਜਦੋਂ ਕੀਤੀ ਗਈ ਜੀ, ਉਦੋਂ CCTV ਤੋਂ ਹੀ ਇਹਨਾਂ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਇਹਨਾਂ ਦੀ ਜਿਹੜੀ ਹੈ ਕੀਤੀ ਗਈ ਸੀ।
ਸਰ, ਪਲਾਨ ਕਿਵੇਂ ਬਣਾਇਆ ਇਹਨਾਂ ਨੇ, ਮਤਲਬ ਕੀ ਕਿਸ ਤਰ੍ਹਾਂ ਕੀ ਕੀਤਾ ਉਹਨਾਂ ਨੇ?
ਦੇਖੋ, ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ। ਜੇ ਤੁਸੀਂ ਮੌਕਾ ਵੇਖਿਆ ਹੋਵੇ ਤਾਂ ਛੇਹਰਟੇ ਦੇ ਬਹੁਤ ਆਊਟਸਕਰਟਸ 'ਤੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾ ਕੋਈ ਵਿਆਹ ਸੀਗਾ। ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਗਹਿਣੇ ਸਾਰੇ ਪਾ ਕੇ ਉਸ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ। ਸੋ ਇਹਨਾਂ ਨੇ ਉਸ ਟਾਈਮ ਹੀ ਉਹਨਾਂ 'ਤੇ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀਗਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ ਗੋਲਡ ਦੇ ਔਰਨਾਮੈਂਟਸ ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜ੍ਹਾ ਕੀਤਾ ਹੋਇਆ ਸੀ ਤੇ ਮੋਬਾਈਲ ਸੀਗਾ ਇਹਨਾਂ ਨੇ ਨਵਾਂ ਲਿਆ ਜਿਹੜਾ, ਉਹ ਵੀ ਸਨੈਚ ਕਰਕੇ ਲੈ ਗਏ।
ਸਰ, ਤਿੰਨ ਮੋਬਾਈਲ ਖੋਹ ਹੋਏ, ਇੱਕ ਮੋਬਾਈਲ ਬਰਾਮਦ ਹੋਇਆ।
ਬਾਕੀ ਜਿਹੜੇ ਹੈਗੇ ਦੋ ਬੰਦੇ ਹਜੇ ਫੜਨ ਵਾਲੇ ਹੈਗੇ ਨੇ ਜੀ, ਉਹਨਾਂ ਦੇ ਫੜਾਂਗੇ ਜੀ।
ਤਾਂ ਕਿੰਨਾ ਸਮਝ ਲਓ ਕਿ ਕਾਫੀ ਦਹਿਸ਼ਤ ਸੀਗੀ ਇਸ ਨੂੰ ਲੈ ਕੇ, ਇੱਕ ਘਰ ਦੇ ਅੰਦਰ ਵੜ ਕੇ ਹੀ ਲੁੱਟ ਕਰ ਲਈ ਗਈ।
ਜੀ ਦੇਖੋ, ਛੇਹਰਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈਗਾ ਥੋੜ੍ਹਾ ਜਿਹਾ ਆਪਣੇ ਲੋਅਰ ਮਿਡਲ ਕਲਾਸ ਨੂੰ ਬਿਲੋਂਗ ਕਰਦਾ ਹੈਗਾ। ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹੋ ਜਿਹਾ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਆ ਔਰ ਇਹ ਮੁਕੱਦਮਾ ਜਿਹੜਾ ਚਲੋ ਟਰੇਸ ਹੋ ਗਿਆ, ਇਹਦੇ ਨਾਲ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਜਿਹੜੀ ਆ ਜ਼ਰੂਰ ਆਉਂਦੀ ਹੈ ਜੀ।
ਤੇ ਬਾਕੀ ਹੋਰ ਵੀ ਮੁੰਡੇ, ਉਹਨਾਂ ਤੇ ਵੀ ਕੋਈ ਪਰਚੇ ਪੁਰਚੇ ਹੈਗੇ ਪਹਿਲੇ ਵਾਲੇ ਵੀ?
ਦੋ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ, ਇਹ 'ਤੇ ਆਲਰੇਡੀ ਪਹਿਲਾਂ ਇੱਕ NDPC act ਦਾ ਪਰਚਾ ਹੈਗਾ ਜੀ।
ਤੇ ਹੋਰ ਕੋਈ ਇਹਨਾਂ ਕੋਲ ਰਿਕਵਰੀ ਹੁੰਦੀ ਆ, ਹੋਰ ਕੋਈ ਵਾਰਦਾਤਾਂ ਜਿਹੜੀ ਕੀਤੀਆਂ ਹੋਣ ਇਹਨਾਂ ਨੇ?
ਦੇਖੋ, ਜਿਹੜੇ ਆ ਦੋ ਫੜੇ ਆ ਇਹਨਾਂ ਕੋਲ ਤਾਂ ਇਹੀ ਹਜੇ ਤੱਕ ਹੈਗਾ, ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸ।
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈਗੀ ਸੀ?
ਇਹਨਾਂ ਦੀ ਉਮਰ ਕਰੀਬ ਹੈਗੀ ਆ ਜੀ 25 ਕੁ ਸਾਲ ਹੈਗੀ ਆ ਜੀ, 25, 20-25 ਸਾਲ।
ਨਵਾਂ ਹੀ ਗੈਂਗ ਬਣਾਇਆ ਸੀ ਕਿ ਵੈਸੇ ਹੀ ਅੱਜ ਮਤਲਬ ਚਲਦੇ ਚਲਦੇ ਹੀ ਲੁੱਟ ਕਰ ਲਈ ਇਹਨਾਂ ਨੇ?
ਨਹੀਂ, ਇਹਨਾਂ ਦਾ ਗੈਂਗ ਹੀ ਤੁਸੀਂ ਕਹਿ ਸਕਦੇ ਹੋ, ਆਪਸ ਦੇ ਵਿੱਚ ਚਾਰੇ ਮਿਲੇ ਹੋਏ ਨੇ ਜੀ।
ਕੋਈ ਡਰੱਗ ਐਡਿਕਟ ਵੀ ਹੈਗਾ ਜੀ ਇਹਨਾਂ 'ਚ?
ਨਹੀਂ, ਹਜੇ ਤੱਕ ਤਾਂ ਐਸੀ ਗੱਲ ਨਹੀਂ, ਬਾਕੀ ਪੁੱਛਗਿੱਛ ਕਰਕੇ ਦੱਸਾਂਗੇ।
ਠੀਕ ਹੈ ਜੀ, thank you sir.
Okay, thank you.
ਇੱਕ ਫੋਟੋ ਸਰ ਥੋੜਾ ਨਾਲ ਆਉਣਾ ਜੀ।
ਪਰਸ ਕਿੰਨੇ ਮਿੰਟ
ਸਾਡੇ ਭਾਜੀ ਕੋਲ 3 ਮਿੰਟ।
ਸਾਡੇ?
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।